ਅੱਜ ਦੀ ਖਬਰ ਤੁਸੀਂ ਸੁਣੀ ਲਈ ਹੋਣੀ, ਬਰੂਦ ਕੋਲੇ ਹੀ ਆ ਤੁਹਾਡੇ, ਆਖੋ ਵਾਹਿਗੁਰੂ। ਇੱਕ ਮੈਨੂੰ ਅੱਜ ਕਹਿੰਦਾ ਸਮਾਗਮ ਤੋਂ ਉੱਠੇ, ਕਹਿੰਦਾ ਬਾਬਾ ਜੀ ਇਹ ਕਮਰਾ ਨਹੀਂ ਦਿੰਦੇ ਸਾਨੂੰ, ਮੈਨੂੰ ਇਹ ਕਮਰਾ ਨਹੀਂ ਮਿਲਿਆ, ਉੱਥੇ ਪਾਰਕ 'ਚ ਸੌਣਾ ਪਿਆ। ਮੈਂ ਕਿਹਾ ਤੂੰ ਕਮਰੇ ਨੂੰ ਰੋਨਾ ਵਾ, ਇੱਥੇ ਜਿਨ੍ਹਾਂ ਨੇ ਕੌਮ ਸੰਭਾਲਣੀ ਉਹਨਾਂ ਦੇ ਪੈਰ ਨਹੀਂ ਲੱਗਣ ਦਾ, ਆਖੋ ਸਤਨਾਮ। ਹੈ ਤੈਨੂੰ ਆਪਦੀ ਪਈ, ਲੋਕਾਂ ਆਪੋ ਆਪਣੀ ਮੈਂ ਆਪਣੀ। ਬਹੁਤ ਖਤਰਨਾਕ ਸਮਾਂ ਗੁਰਮੁਖੋ, ਤੁਸੀਂ ਆਪਣੇ ਆ ਇਹ ਮੇਲੇ ਆਏ, ਕਦੇ ਗੌਰ ਕਰਿਓ ਅੱਜ ਕੀ ਬਣਨ ਦਿਆ ਸਾਡੇ ਨਾਲ। ਜਿਹੜੇ ਸਾਡੇ ਕੌਮ ਦੇ ਪੁੱਤ ਹੀਰੇ ਸੀ ਉਹ ਮਰ ਚੁੱਕੇ ਆ, ਕਦੇ ਕਿਸੇ ਨੇ ਗੌਰ ਨਾ ਸੋਚਿਆ। ਤੇ ਜਿਹੜਾ ਗਾਂਹ ਗੱਲ ਕਰਦਾ ਏ ਉਹਦਾ ਵੀ ਰੱਬ ਰਾਖਾ। ਤੇ ਤੀਸਰਾ ਪੁਆਇੰਟ ਇਹ ਨੋਟ ਕਰਿਓ ਵੀ ਅੱਜ ਸਾਰੇ ਇਕੱਠੇ ਹੋ ਕੇ ਤੁਹਾਡੇ ਦੁਆਲੇ ਹੀ ਆ, ਪੂਰਾ ਜ਼ੋਰ ਲੱਗਾ ਪਿਆ ਵੀ ਤੁਹਾਡੇ ਗੁਰਦੁਆਰਿਆਂ 'ਚੋਂ ਤੁਹਾਨੂੰ ਢਾਇਆ ਜਾਵੇ, ਤੁਹਾਡੇ ਪਾਵਨ ਸਥਾਨਾਂ ਤੋਂ ਤੁਹਾਨੂੰ ਤੋੜਿਆ ਜਾਵੇ, ਤੁਹਾਡੇ ਬੱਚਿਆਂ ਨੂੰ ਬਾਣੀ ਤੋਂ ਦੂਰ ਲਿਜਾਇਆ ਜਾਏ, ਤੇ ਤੁਹਾਡੇ ਪ੍ਰਚਾਰਕ ਜੇ ਕੋਈ ਨਿੱਕੀ ਗਲਤੀ ਹੋ ਗਈ ਤੇ ਸਾਰੇ ਉਹਨਾਂ ਨੂੰ ਵੀਡੀਓ 'ਚ ਭੰਡਣ ਦਾ ਵੀ ਇੰਨਾ ਕੁ ਜਲੀਲ ਕਰ ਦਿਓ ਇਹਨਾਂ ਨੂੰ ਵੀ ਆਉਣ ਵਾਲੀ ਪੀੜ੍ਹੀ ਇਹਨਾਂ ਤੋਂ ਨਫ਼ਰਤ ਕਰਨ ਲੱਗ ਪਈ। ਇਹ ਸੱਚਾਈ ਹੈ। ਜੋ ਹੁਣ ਚੱਲਣ ਦਿਆ ਨਾ, ਚਲੋ ਜੇ ਭੁੱਲ ਕੇ ਤੋਂ ਹੋਈ, ਉਹਨੂੰ ਕਿਉਂ ਵਾਰ-ਵਾਰ ਗਾਂਹ ਤੋਰਿਆ ਜਾਂਦਾ ਵੀ ਇਹਨਾਂ ਦੇ ਜਿਹੜੇ ਆਉਣ ਵਾਲੇ ਬੱਚੇ ਆ ਉਹ ਵੇਖਣ ਵੀ ਨਹੀਂ ਇਹ ਕੀਰਤਨ ਕਥਾ ਵਾਲੇ ਉਤਰਾ ਹੀ ਆ, ਉੱਤੋਂ ਹੀ ਆ। ਉਹਨਾਂ ਦੇ ਅੰਦਰ ਇੰਨੀ ਕੁ ਨਫ਼ਰਤ ਪੈ ਜਾਓ ਜੇ ਸਾਧੂ ਪ੍ਰਤੀ, ਗੁਰਦੁਆਰੇ ਪ੍ਰਤੀ, ਸਰੋਵਰ ਪ੍ਰਤੀ, ਗ੍ਰੰਥਾਂ ਪ੍ਰਤੀ, ਇਹਨਾਂ ਦੇ ਪ੍ਰਚਾਰਕਾਂ ਪ੍ਰਤੀ ਵੀ ਇਹ ਸਮਾਗਮ ਰੱਖਣ ਦੇ ਵਿੱਚ ਆਵੇ ਕੋਈ ਨਾ। ਅਗਲੇ ਇੰਨੀ ਡੂੰਘੀ ਚਾਲ ਚੱਲਣ ਦਾ ਦਿਨੇ ਰਾਤ ਤੇ ਅਸੀਂ ਸੁੱਤੇ ਆ। ਇੱਥੇ ਜਿਹਨੂੰ ਕੱਖ ਨਹੀਂ ਆਉਂਦਾ, ਮੂਲ ਮੰਤਰ ਵੀ ਨਹੀਂ ਆਉਂਦਾ, ਉਹ ਵੀ ਆਖੋ ਸਤਨਾਮ ਵੀ ਉਹ ਕਹਿੰਦਾ ਗਿਆਨਾਂ ਸੋ ਮੈਂ ਹੀ ਆ। ਇਹ ਮਾਫੀ ਕਿਉਂਕਿ ਇੱਕ ਦਰਦ ਆ ਮੇਰੀ ਕੌਮ ਦਾ, ਅਸੀਂ ਸੁੱਤੇ ਜੇ ਤੇ ਜਦੋਂ ਬੰਦਾ ਸੌਂ ਜੇ ਤੇ ਚੋਰ ਲੁੱਟਦੇ ਹੀ ਆ, ਉਹ ਪੰਜ ਵਿਕਾਰ ਵੀ ਚੋਰ ਆ ਤੇ ਬਾਹਰਲੇ ਵੀ। ਅੱਜ ਪੂਰਾ ਜ਼ੋਰ ਅਗਲਿਆਂ ਦਾ ਲੱਗਾ ਪਿਆ, ਕਿਸੇ ਪਾਸਿਓਂ ਜਿੱਧਰੋਂ ਸੂਤ ਆਉਂਦਾ ਲਾਈ ਜਾਂਦੇ, ਆਖੋ ਸਤਨਾਮ। ਜਾਣ ਬੁੱਝ ਕੇ ਸਾਡੀਆਂ ਹੀ ਖਬਰਾਂ ਕਿਉਂ ਚੱਲਣ ਦੀਆਂ, ਕਦੇ ਨੋਟ ਕੀਤਾ? ਬਾਕੀ ਵੀ ਕਿੰਨੇ ਧਰਮ ਹੈਗੇ, ਕਦੇ ਕਿਸੇ ਦੀ ਕੋਈ ਹੇਰ ਫੇਰ ਹੋਈ ਕੋਈ, ਉੱਥੇ ਕਿਹੜਾ ਕੀ ਨਹੀਂ ਹੁੰਦਾ। ਅਗਲੇ ਬਲਾਤਕਾਰ ਕਰਕੇ ਫਿਲਮਾਂ ਬਣਾਉਂਦੇ ਫਿਰਦੇ ਆ, ਤੇ ਤੁਹਾਡੇ ਪੁੱਤਾਂ ਨੇ ਸ਼ਰੇਆਮ ਹੱਕ ਸੱਚ ਦੀ ਗੱਲ ਕੀਤੀ ਤੇ ਉਹਨਾਂ ਨੂੰ ਸਜ਼ਾਏ ਮੌਤ। ਆ ਭੁੱਖ ਸਾਰੀ ਆ, ਜਿਹੜਾ ਨਵਾਂ ਜੱਬ ਪਾਤਾ ਨਾ ਵੀ ਆ ਜਿਹੜਾ ਇੰਟਰਨੈਟ ਤੇ ਵਿਊ ਮਿਲਦੇ ਆ, ਇਹ ਨਵੀਂ ਬਿਮਾਰੀ, ਇਹਦਾ ਇਲਾਜ ਕੋਈ ਨਹੀਂ ਆ। ਤੇ ਗੁਰੂ ਅਮਰਦਾਸ ਮਹਾਰਾਜ ਚਾਰ ਸੌ ਸਾਲ ਪਹਿਲਾਂ ਹੀ ਦੱਸ ਗਏ ਇਸ ਬਿਮਾਰੀ ਬਾਰੇ ਵੀ ਇਦਾਂ ਦਾ ਰੋਗ ਲੱਗਣਾ ਲੋਕਾਂ ਨੂੰ, ਇਹਦਾ ਇਲਾਜ ਨਹੀਂ ਹੋਣਾ। ਚੱਕਰ ਸਾਰਾ ਪੈਸੇ ਦਾ ਵਾ। ਜਿੰਨਾ ਗੰਦਮੰਦ ਜੋ ਆਪਾਂ ਹਿੱਸਾ ਪਾਵਾਂਗੇ, ਹਰ ਇੱਕ ਦਾ ਚੈਨਲ ਬਣਿਆ, ਮੇਰਾ ਵੀ, ਉਹ ਜਿਵੇਂ ਜਿਵੇਂ ਲੋਕ ਵਧਣਗੇ ਤੁਹਾਨੂੰ ਪੈਸੇ ਆਉਣਗੇ, ਤੇ ਉਸ ਚੀਜ਼ ਨੇ ਮਾਫੀ ਕਰ ਦਿਓ ਬੇੜਾ ਹੀ ਗਰਕ ਕਰਤਾ।
ਕੋਈ ਨੰਗਾ ਹੋਈ ਜਾਂਦਾ, ਕੋਈ ਵੀ ਜਿਹੜੀ ਗੱਲ ਹੋਈ ਹੋਈ ਬੀਤੀ, ਚਲੋ ਜਦੋਂ ਅਗਲੇ ਨੇ ਕਹਿ ਹੀ ਦਿੱਤਾ ਵੀ ਭੁੱਲ ਚੁੱਕ। ਤੇ ਸਾਡੇ ਗੁਰੂ ਨੇ ਤੇ ਸਾਨੂੰ ਸਿਖਾਇਆ ਹੀ ਇਹ ਸੀ ਵੀ ਜਿੰਨਾ ਸਿੰਘਾਂ ਸਿੰਘਣੀਆਂ ਦੇਖ ਕੇ ਤਿਨਾਂ ਦੀ ਕਮਾਈ ਦਾ ਧਿਆਨ ਧਰ। ਬੋਲੋ ਜੀ। ਗੁਰੂ ਸਾਡੇ ਨੇ ਪਰਦਾ ਪਾਉਣਾ ਸਿਖਾਇਆ। ਇਹ ਕੌਮ ਉਹ ਸੀ ਜਿਹੜੇ ਬਗਾਨੀਆਂ ਇੱਜ਼ਤਾਂ ਖੋਹ ਕੇ ਲਗਾਏ ਹੋਏ ਜਰਵਾਣੇ ਤੋਂ ਵਾਪਸ ਲਿਆ ਕੇ ਘਰਾਂ 'ਚ ਛੱਡਦੇ ਸੀ। ਅੱਜ ਕਿਹਦੀ ਨਜ਼ਰ ਲੱਗ ਗਈ ਤੇ ਆਪ ਆਪਣੀ ਬੇਇੱਜ਼ਤੀ ਕਰੀ ਜਾਂਦੇ ਆ। ਕਾਹਦੇ ਵਾਸਤੇ? ਫੋਕੀ ਸ਼ੋਹਰਤ ਲਈ। ਸਾਰੀ ਖੇਡ ਇੱਧਰ ਤੇ ਮੇਰੇ ਗੁਰੂ ਅਮਰਦਾਸ ਜੀ ਸਵੇਰੇ ਨਿਤਨੇਮ ਕਰੀਏ ਤੇ ਮਹਾਰਾਜ ਨੇ ਬੜੀ ਸੋਹਣੀ ਪੰਕਤੀ ਉਚਾਰਤੀ, ਕਿੱਡਾ ਵੱਡਾ ਰਾਜ ਦੱਸਤਾ ਦੁਨੀਆ ਦਾ। ਮਹਾਰਾਜ ਸਾਹਿਬ ਜੀ ਕਹਿੰਦੇ ਜਾਂ ਤਿਸ ਭਾਣਾ ਤਾਂ ਜੰਮਿਆ, ਜਨਮ ਹੋ ਗਿਆ ਸਾਡਾ, ਪਰਿਵਾਰ ਭਲਾ ਲਿਵ ਛੁੜਕੀ ਲੱਗੀ ਤ੍ਰਿਸ਼ਨਾ। ਬੱਚੇ ਦਾ ਜਨਮ ਹੁੰਦਾ, ਭੈਣਾਂ ਬੈਠੀਆਂ, ਜਦੋਂ ਜੰਮਦਾ ਚੀਕਾਂ ਨਿਕਲ ਜਾਂਦੀਆਂ ਉਹਦੀਆਂ। ਇਹਨੂੰ ਬਾਣੀ ਤੋਂ ਪੁੱਛੋ ਰੋਂਦਾ ਕਿਉਂ? ਮਹਾਰਾਜ ਕਹਿੰਦੇ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਉਹ ਵਿਛੋੜੇ ਦਾ ਦੁੱਖ ਹੁੰਦਾ, ਚਾਂਗਰਾਂ ਨਿਕਲ ਗਈਆਂ ਤੇ ਨਾਲ ਹੀ ਪਰਿਵਾਰ ਖੜਾ ਮਾਇਆ ਰੂਪੀ ਦੁਨਿਆਵੀ, ਇਹੋ ਜਿਹਾ ਪੰਘੂੜੇ ਚ ਪਾਇਆ, ਸੀਨੇ ਨਾਲ ਲਾਇਆ, ਲਿਵ ਛੁੜਕੀ ਲੱਗੀ। ਬੋਲੋ ਸੰਗਤ ਜੀ, ਨਿਤਨੇਮ ਕਰਿਆ ਕਰੋ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ। ਆ ਜਿਹੜਾ ਕੰਮ ਹੁਣ ਚੱਲਣ ਦਿਆ ਦੁਨੀਆ ਤੇ, ਇੱਕ ਪੌੜੀ 'ਚ ਲਿਖਿਆ, ਸ਼ਰੇਆਮ ਬਾਪੂ ਨੇ ਬਿਆਨ ਕੀਤਾ, ਨਿਤਨੇਮੀ ਸਮਝ ਗਏ। ਮਹਾਰਾਜ ਕਹਿੰਦੇ ਇਹੋ ਜਿਹਾ ਪਹਿਰਾ ਚੱਲ ਜਾਣਾ ਦੁਨੀਆ ਤੇ ਵੀ ਕੋਈ ਰਿਸ਼ਤੇਦਾਰੀ, ਕੋਈ ਗੁਰੂ ਪੀਰ, ਕੋਈ ਭਾਵਨਾ ਸ਼ਰਧਾ ਬਹੁਤ ਘੱਟ ਰਹਿ ਜਾਣੀ ਹੈ ਤੇ ਮਾਇਆ ਅਮਰ ਚਾਰੇ ਪਾਸੇ ਖਿਲਰ ਗਿਆ। ਇਹ ਮਾਇਆ ਕੀ ਕਰਦੀ ਫਿਰੇ? ਜਿੱਤ ਹਾਰ ਹਰੀ ਤੋਂ ਦੂਰ ਕਰਤਾ। ਚੁੰਨੀਆਂ ਖੋਈ ਜਾ ਰਹੀ ਆ, ਪੱਗਾਂ ਖੋਈ ਜਾ ਰਹੀ ਆ, ਬੱਚਿਆਂ ਦੇ ਹੱਥ ਚੋਂ ਗੁਟਕਾ ਸਾਹਿਬ ਖੁੱਸ ਗਿਆ, ਕਲਯੁਗ ਆ ਗਿਆ। ਤੇ ਆਪ ਜੀ ਪਿਆਰ ਨਾਲ ਬਾਣੀ ਪੜ੍ਹਿਓ, ਗੁਰੂ ਗੱਲਾਂ ਪਿਆ ਕਰਦਾ ਏ। ਮਹਾਰਾਜ ਕਹਿੰਦੇ ਮਾਇਆ ਅਮਰ ਵਰਤਾਇਆ, ਜਦੋਂ ਇਹਦਾ ਪਹਿਰਾ ਵਰਤੂਗਾ ਇਹ ਮਾਇਆ ਜਿੱਤ ਹਰ ਵਿਸਰੈ, ਹਰੀ ਭੁੱਲ ਜਾਣਾ ਲੋਕਾਂ ਨੂੰ। ਗੁਰਦੁਆਰੇ ਸੋਨੇ ਦੇ ਹੋਣਗੇ, ਵਿੱਚੋਂ ਖਾਲੀ ਹੋਣਗੇ, ਆਖੋ ਸਤਨਾਮ। ਇਹ ਸੱਚਾਈ ਹੈ। ਸਾਡੇ ਬਜ਼ੁਰਗ ਬੈਠੇ ਆ, ਪਹਿਲਾਂ ਗੁਰਦੁਆਰੇ ਕੱਚੇ ਤੇ ਸਾਰਾ ਪਿੰਡ ਦੋ ਟਾਈਮ ਜਾਂਦਾ ਸੀ। ਨਾਲ ਅਸੀਂ ਵੀ ਨਿੱਕੇ ਹੁੰਦੇ ਬਜ਼ੁਰਗਾਂ ਨੇ ਕਹਿਣਾ ਚਲੋ ਗੁਰਦੁਆਰੇ। ਇਹਨੂੰ ਤੇ ਮਹਾਰਾਜ ਨੇ ਆਖਿਆ ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿਹੜੀਆਂ ਮੇਰੀਆਂ ਭੈਣੋ ਤੁਸੀਂ ਬੈਠੇ ਹੋ ਭਾਵੇਂ ਤਰੱਕੀ ਕਰ ਲਈ, ਸ਼ੁਕਰ ਹੈ ਜੇ ਮਹਾਂਪੁਰਖ ਬੈਠੇ ਆ, ਇਲਾਕਾ ਬਚਾਇਆ ਕਿ ਜਦੋਂ ਆਪਾਂ ਬੱਚੇ ਨੂੰ ਗੁਰਦੁਆਰੇ ਲਿਜਾਵਾਂਗੇ ਨਾ, ਉਹ ਮਹਾਰਾਜ ਦੇ ਨੇੜੇ ਹੋਊਗਾ। ਤੇ ਬਾਣੀ ਕਹਿੰਦੀ ਕਬੀਰ ਚੰਦਨ ਕਾ ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਇਹ ਸਮਾਗਮ ਇਹ ਗੁਰਦੁਆਰੇ ਦੀ ਹੋਂਦ ਕਿਉਂ ਰੱਖੀ ਗਈ? ਆ ਭਾਂਡੇ ਵਾਸਤੇ। ਮਹਾਰਾਜ ਕਹਿੰਦੇ ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਆਤਮ ਲੀਣ। ਆ ਜਿਹੜੇ ਆਪਾਂ ਚੌਂਕੜੇ ਲਾ ਕੇ ਆਏ ਨਾ, ਸਾਰੀ ਬਾਣੀ ਖੇਡ ਇੱਥੇ ਆ। ਭਾਂਡਾ ਆਤਮ ਲੀਣ ਧੋਤਾ ਹੱਛਾ ਨਾ। ਫਿਰ ਮਹਾਰਾਜ ਕਹਿੰਦੇ ਇੱਧਰ ਆ ਜਾ, ਗੁਰੂ ਦੁਆਰੇ ਹੋਏ ਸੋਝੀ, ਸੋਝੀ ਮਿਲਣੀ ਤੈਨੂੰ, ਏਤ ਦੁਆਰੇ ਧੋਏ ਹੱਛਾ ਹੋਏ ਸੀ। ਬੜਾ ਪਿਆਰ ਬਾਣੀ ਚ ਵਰਤ ਰਿਹਾ, ਜੇ ਕਿਤੇ ਟਿਕਾ ਤੁਹਾਡੇ ਵਾਂਗੂ ਬਣ ਜੇ। ਪੀਂਘ ਉਦੋਂ ਚੱਲਦੀ ਜਦੋਂ ਪਿੱਛੋਂ ਕੋਈ ਧੱਕਾ ਲਾਉਣ ਵਾਲਾ ਹੋਵੇ, ਆਖੋ ਸਤਨਾਮ। ਤੇ ਬਾਤਾਂ ਉਦੋਂ ਪੈਂਦੀਆਂ ਜਦੋਂ ਸੰਗਤ ਹੁੰਗਾਰਾ ਦਵੇ, ਤੇ ਕੌਮ ਅੱਗੇ ਤਾਂ ਵੱਧਦੀ ਜੇ ਕੋਈ ਪਿੱਛੋਂ ਜਥੇਦਾਰ ਜੈਕਾਰਾ ਦਵੇ। ਤੇ ਹੁਣ ਤੇ ਆਪਣਾ ਰੱਬ ਰਾਖਾ।
ਗੁਰੂ ਪਿਆਰੀ ਸਾਧ ਸੰਗਤ ਜੀ, ਤਸਵੀਰਾਂ ਤੁਹਾਡੇ ਨਾਲ ਅਸੀਂ ਪਿੰਡ ਫੱਤਾ ਬੋੜਾ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਸਾਂਝੀ ਕਰ ਰਹੇ ਹੈਗੇ ਆ, ਜਿੱਥੇ ਸੱਤ ਮਾਰਚ ਜੇਕਰ ਆਪਾਂ ਗੱਲ ਕਰਦੇ ਹੈਗੇ ਤੇ ਰਾਤ ਦੇ ਜਿਹੜੇ ਦੀਵਾਨ ਸਜਾਏ ਗਏ, ਗੁਰਮਤਿ ਸਮਾਗਮ ਕਰਾਏ ਗਏ। ਤਿੰਨ ਸੌ ਪੰਜਾਹ ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਇਹ ਜਿਹੜਾ ਗੁਰਮਤਿ ਸਮਾਗਮ ਕਰਾਇਆ ਗਏ, ਰਾਤ ਦੇ ਦੀਵਾਨ ਸਜਾਏ ਗਏ, ਗੁਰਮਤਿ ਸਮਾਗਮ ਹੋਇਆ। ਸੋ ਜੇਕਰ ਇਸ ਪ੍ਰੋਗਰਾਮ ਦੀ ਗੱਲ ਕਰਦੇ ਹੈਗੇ ਆ ਤੇ ਪਹਿਲਾ ਪ੍ਰੋਗਰਾਮ ਸੀ ਪਿੰਡ ਫੱਤਾ ਬੋੜਾ ਦੇ ਵਿੱਚ, ਪਹਿਲੇ ਰਾਤ ਦੇ ਦੀਵਾਨ ਜਾਂ ਸਮਾਗਮ ਕਹਿ ਸਕਦੇ ਹੈਗੇ। ਨੇੜਲੇ ਪਿੰਡਾਂ ਦੀ ਆਪਾਂ ਜੇਕਰ ਗੱਲ ਕਰਦੇ ਆ, ਪਿੰਡ ਜੈਮਲਵਾਲਾ, ਬੱਗੂਵਾਲਾ, ਕਮਾਲਾ ਪਿੰਡ ਤੇ ਫੱਤਾ ਬੋੜਾ। ਸੋ ਇਹ ਇਹਨਾਂ ਨਗਰਾਂ ਨੇ ਰਲ ਕੇ ਜਿਹੜਾ ਇਹ ਵੱਡਾ ਉਪਰਾਲਾ ਕੀਤਾ, ਰਾਤ ਦੇ ਦੀਵਾਨ ਸਜਾਏ ਗਏ। ਇੱਥੇ ਇਸ ਦੀਵਾਨਾਂ ਦੇ ਵਿੱਚ ਪੰਥ ਪ੍ਰਸਿੱਧ ਰਾਗੀ ਢਾਡੀ ਕਵੀਸ਼ਰ ਪਹੁੰਚੇ, ਜਿੱਥੇ ਆਪਾਂ ਗੱਲ ਕਰਦੇ ਆ ਮੁੱਖ ਜਿਹੜਾ ਕਥਾਵਾਚਕ ਹੈਗੇ ਆ ਭਾਈ ਸੁਖਦੇਵ ਸਿੰਘ ਜੀ ਡੱਲਾ, ਗੁਰਦੁਆਰਾ ਸ੍ਰੀ ਬੌਲੀ ਸਾਹਿਬ ਸੁਲਤਾਨਪੁਰ ਲੋਧੀ। ਸੋ ਇੱਥੇ ਨਾਲ ਹੀ ਜਿਹੜਾ ਆਪਾਂ ਜੇਕਰ ਗੱਲ ਕਰਦੇ ਹੈਗੇ ਆ ਤੇ ਜਿਹੜੇ ਬਾਬਾ ਸਤਨਾਮ ਸਿੰਘ ਜੀ ਲਾਲੂ ਘੁੰਮਣ ਵਾਲੇ ਜਿਹੜਾ ਢਾਡੀ ਜਥਾ ਹੈਗਾ, ਉਹਨਾਂ ਨੇ ਇੱਥੇ ਪਹੁੰਚ ਕੇ ਹਾਜ਼ਰੀ ਲਵਾਈ। ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰਦੇ ਹੈਗੇ ਆ ਤੇ ਮਹਾਂਪੁਰਖਾਂ ਦੀ ਆਪਾਂ ਗੱਲ ਕਰਦੇ ਹਾਂਗੇ, ਸੰਤ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲਾਂ ਵਾਲੇ, ਉਹਨਾਂ ਨੇ ਵੀ ਹਾਜ਼ਰੀ ਭਰੀ। ਔਰ ਇੱਥੇ ਜੇਕਰ ਆਪਾਂ ਗੱਲ ਕਰਦੇ ਹਾਂ ਬਾਬਾ ਬਲਕਾਰ ਸਿੰਘ ਜੀ ਗੁਰਮਤਿ ਪ੍ਰਚਾਰ ਜਥੇ ਤੋਂ, ਔਰ ਇਹ ਬਹੁਤ ਹੀ ਵਧੀਆ ਜਿਹੜਾ ਇਹ ਉਪਰਾਲਾ ਕੀਤਾ ਗਿਆ, ਜਿੱਥੇ ਸੱਤ ਤਰੀਕ ਦੇ ਰਾਤ ਦੇ ਦੀਵਾਨ ਸਜਾਏ ਗਏ, ਉੱਥੇ ਇੱਕ ਦਿਨ ਪਹਿਲਾਂ ਛੇ ਤਰੀਕ ਨੂੰ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਔਰ ਅੱਠ ਤਰੀਕ ਦੀ ਜੇਕਰ ਗੱਲ ਕਰਦੇ ਹੈਗੇ ਤੇ ਅੰਮ੍ਰਿਤ ਸੰਚਾਰ ਵੀ ਕਰਵਾਇਆ ਗਿਆ। ਸੋ ਬਹੁਤ ਵੱਡਾ ਉਪਰਾਲਾ ਹੈਗਾ ਇਸ ਨਗਰ ਦਾ, ਇਲਾਕੇ ਦਾ, ਔਰ ਸੰਗਤਾਂ ਨੇ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਰਾਤ ਦੇ ਦੀਵਾਨ ਹੈਗੇ ਸੀਗੇ ਉੱਥੇ ਬਹੁਤ ਵਧੀਆ ਪ੍ਰਬੰਧ ਕੀਤਾ। ਸੰਗਤਾਂ ਨੇ ਬੜਾ ਵਧੀਆ ਪ੍ਰਬੰਧ ਕਰਕੇ ਔਰ ਨਾਲ ਹੀ ਵੱਡੇ ਪੱਧਰ ਤੇ ਸੰਗਤ ਇੱਥੇ ਪਹੁੰਚੀ ਔਰ ਪਹੁੰਚ ਕੇ ਜਿਹੜਾ ਦੀਵਾਨਾਂ ਦੀ ਹਾਜ਼ਰੀ ਭਰੀ। ਸੋ ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੈਗੇ ਆ ਤੇ ਗੱਲਬਾਤ ਵੀ ਇੱਥੇ ਕਰਦੇ ਆ ਗੁਰਮਤਿ ਪ੍ਰਚਾਰ ਜਥੇ ਦੇ ਹੋਰ ਸਿੰਘਾਂ ਦੇ ਨਾਲ ਵੀ, ਤੇ ਨਾਲ ਹੀ ਆਪਾਂ ਦੇਖਦੇ ਹਾਂ ਇੱਥੇ ਜਿਹੜਾ ਇੱਥੇ ਸੰਗਤ ਰੂਪ 'ਚ ਜਿਹੜੇ ਲੋਕ ਪਹੁੰਚੇ ਹੈਗੇ ਆ, ਆਪਣਾ ਪਹੁੰਚੇ ਹੈਗੇ ਆ। ਸੋ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਹੋਰ ਤਸਵੀਰਾਂ ਵੀ ਦੇਖਾਂਗੇ ਔਰ ਦੀਵਾਨਾਂ ਦੇ ਵਿੱਚ ਜਿਹੜਾ ਹੋਰ ਵੀ ਆਪਾਂ ਤਸਵੀਰਾਂ ਸਾਂਝੀਆਂ ਕਰਾਂਗੇ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈਗਾ, ਇਸ ਵੀਡੀਓ ਦਾ ਜਰੂਰ ਆਪਣਾ ਸ਼ੇਅਰ ਕਰਨਾ ਔਰ ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਸੋ ਆਓ ਦੇਖਦੇ ਹਾਂ ਆਪਾਂ ਤਸਵੀਰਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸੋ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ, ਸਾਡੇ ਇਲਾਕੇ ਵਿੱਚ ਨਗਰ ਫੱਤਾ ਬੋੜਾ ਵਿਖੇ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸਾਲਾਂ ਨੂੰ ਸਮਰਪਿਤ ਗੁਰਮਤਿ ਸਮਾਗਮ ਹੋਏ। ਸੋ ਜਿਸ ਵਿੱਚ ਪੰਜਾਂ ਪਿੰਡਾਂ ਨੇ ਰਲ ਮਿਲ ਕੇ ਜੈਮਲ ਵਾਲਾ, ਬੱਗੂ ਵਾਲਾ, ਕਮਾਲਾ ਮਿੱਡੂ, ਬਸਤੀ ਜੱਗ ਸਿੰਘ ਵਾਲੀ ਤੇ ਫੱਤਾ ਬੋੜਾ, ਇਹਨਾਂ ਪੰਜਾਂ ਪਿੰਡਾਂ ਰਲ ਕੇ ਬੜਾ ਵੱਡਾ ਇੱਕ ਗੁਰਮਤਿ ਸਮਾਗਮ ਕਰਾਇਆ ਨਵੇਂ ਪੰਜਾਬ ਵਿੱਚ, ਜਿਹਦੇ ਵਿੱਚ ਢਾਡੀ, ਕਵੀਸ਼ਰ ਅਤੇ ਕਥਾਵਾਚਕਾਂ ਨੇ ਆਣ ਕੇ ਆਪਣੀਆਂ ਬਹੁਤ ਸੇਵਾ ਨਿਭਾਈਆਂ, ਗੁਰਮਤਿ ਨਾਲ ਜੋੜਿਆ। ਇੱਕ ਦਿਨ ਪਹਿਲਾਂ ਛੇ ਮਾਰਚ ਨੂੰ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ। ਕਾਫੀ ਬੱਚਿਆਂ ਨੇ ਭਾਗ ਲਿਆ ਔਰ ਕੁਝ ਬੱਚਿਆਂ ਨੇ ਅੱਜ ਤੋਂ ਬਾਅਦ ਪੱਕਾ ਅੰਮ੍ਰਿਤ ਜੈਸੇ ਪੜ੍ਹਨ ਦੇ ਪ੍ਰਣ ਕੀਤੇ ਔਰ ਕੱਲ੍ਹ ਨੂੰ ਇੱਥੇ ਅੰਮ੍ਰਿਤਸਰ ਵੀ ਹੋਣਾ ਹੈ, ਕੁਝ ਪੁਰਾਣੀ ਅੰਮ੍ਰਿਤ ਵੀ ਲੈਣਗੇ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਨਵੰਬਰ ਮਹੀਨੇ ਵਿੱਚ ਸ਼ਤਾਬਦੀ ਆ ਰਹੀ ਨਵੇਂ ਪਾਤਸ਼ਾਹ ਦੀ, ਉਹਨਾਂ ਦੀ ਯਾਦ ਵਿੱਚ ਆਪਾਂ ਵੱਧ ਤੋਂ ਵੱਧ ਬਾਣੀ ਪੜ੍ਹੀਏ, ਇਤਿਹਾਸ ਨਾਲ ਬੱਚਿਆਂ ਨੂੰ ਜੋੜੀਏ, ਆਪ ਜੁੜੀਏ। ਇਸ ਤਰ੍ਹਾਂ ਗੁਰਮਤਿ ਸਮਾਗਮ ਕਰਾ ਕੇ ਪੰਥ ਦਾ ਬੜਾ ਵੱਡਾ ਇੱਕ ਆਪਾਂ ਪੰਥ ਦੀ ਸੇਵਾ ਕਰੀਏ। ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਇਸੇ ਤਰ੍ਹਾਂ ਹੀ ਆਪਾਂ ਗੁਰਮਤਿ ਸਮਾਗਮ ਕਰਕੇ ਇਲਾਕੇ ਵਿੱਚ ਹਰ ਇੱਕ ਗੁਰਸਿੱਖ ਨੂੰ ਗੁਰਮਤਿ ਨਾਲ ਜੋੜੀਏ, ਸਿੱਖੀ ਨਾਲ ਜੋੜੀਏ। ਇਹਨਾਂ ਜਿੰਨੇ ਪਿੰਡਾਂ ਪਿੰਡਾਂ ਦਾ ਔਰ ਪ੍ਰਬੰਧਕ ਵੀਰਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਜਿਹਨਾਂ ਨੇ ਉਪਰਾਲੇ ਕੀਤੇ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆ ਸ਼ਹੀਦੀ ਦਿਹਾੜਾ ਸਮਾਗਮ ਫੱਤਾ ਬੋੜਾ ਵਿਖੇ ਕਰਵਾਇਆ ਗਿਆ। ਇਸ ਵਿੱਚ ਗੁਰਮਤਿ ਵਿਚਾਰਾਂ ਹੋਈਆਂ, ਢਾਡੀ ਵਿਚਾਰਾਂ ਅਤੇ ਬੱਚਿਆਂ ਦੇ ਕੰਠ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਹੋਏ। ਸੋ ਬਹੁਤ ਵਧੀਆ ਉਪਰਾਲਾ ਜਿਹੜੇ ਨੌਜਵਾਨ ਵੀਰਾਂ ਵੱਲੋਂ ਇੱਥੇ ਹੋਇਆ, ਸਾਰਿਆਂ ਦਾ ਹੀ ਧੰਨਵਾਦ ਆ। ਇਹੋ ਜਿਹੇ ਉਪਰਾਲੇ ਆਪਾਂ ਨੂੰ ਇਲਾਕੇ ਵਿੱਚ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕਰਨੇ ਚਾਹੀਦੇ ਹਨ। ਇਸ ਕਰਕੇ ਆਪਾਂ ਉੱਦਮ ਕਰੀਏ, ਅੱਜ ਲੋੜ ਹੈ ਆਪਣੇ ਪੰਥ ਦੇ ਵਿੱਚ ਹਮਲਾ ਮਾਰੀਏ, ਇਹੋ ਜਿਹੇ ਸਮਾਗਮ ਕਰਕੇ ਸੁੱਤੀ ਹੋਈ ਕੌਮ ਨੂੰ ਜਗਾ ਕਰਕੇ ਗੁਰੂ ਸਾਹਿਬ ਦੇ ਲੜ ਲਾ ਕੇ ਕਿਰਪਾ ਕਰਨ ਮਾਲਕ ਅੱਗੇ ਤੋਂ ਇਹਨਾਂ ਨੌਜਵਾਨਾਂ ਨੂੰ ਹੋਰ ਸਮਰੱਥਾ ਬਖਸ਼ਣ ਜੋ ਇਹੋ ਜਿਹੇ ਪ੍ਰੋਗਰਾਮ ਹੋਰ ਉਲੀਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।